ਵਨ ਜਨੋੜਾ ਹੋ ਗਿਆ ਆ ਵਜੇ ਨਾ ਲੋਕ ਨੂੰ ਸਰਪਾ ਮੈਂ ਦੋਦੀ ਪਾਤਾ ਦੋ ਪਾਤਾ ਇੱਕ ਰੱਖੋ ਸਾਡੇ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ ਕਿ ਜਿਹੜਾ ਆਰਗੇਨਾਈਜ਼ ਕ੍ਰਾਈਮ ਤੇ ਡਰੱਗਸ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਦਾ ਪੰਜਾਬ ਪੁਲਿਸ ਕੰਮ ਕਰ ਰਹੀ ਹੈ ਉਹਦੇ ਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਅੱਛੀ ਕਾਮਯਾਬੀ ਮਿਲੀ ਹੈ ਵਾਤਵਾ ਕੇਸਾਂ ਦੇ ਵਿੱਚ 2 ਕਿਲੋ ਹਿਰੋਇਨ ਤੇ 5 ਪਿਸਟਲ ਅਸੀਂ ਬਰਾਮਦ ਕੀਤੇ ਹੈ ਇਹਦੇ ਚ ਜਿਹੜੀ ਮੇਨ ਗੱਲ ਹੈ ਕਿ ਬੜੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਹੋਈ ਜਿਵੇਂ ਆਪਾਂ ਹਰ ਵਾਰੀ ਗੱਲ ਕਰਦੇ ਆ ਕਿ ਬੈਕਵਰਡ ਲਿੰਕੇਜਸ ਫਾਰਵਰਡ ਲਿੰਕੇਜਸ ਇਦੇ ਚ ਐਕਚੁਅਲੀ ਵਰਕ ਹੋਇਆ ਐਫ ਆਈ ਆਰ ਨੰਬਰ 5 ਪਹਿਲਾਂ ਦਰਜ ਹੋਈ ਸੀ 121 2025 ਨੂੰ ਹਿਰੋਇਨ ਦੀ ਬਰਾਮਦਗੀ ਹੋਈ ਸੀ 1 ਕਿਲੋ ਦੀ ਖਾਣਾ ਕੈਂਟ ਦੇ ਵਿੱਚ ਸੀ ਆਈਏ ਸਟਾਫ ਵੱਲੋਂ ਕੀਤੀ ਗਈ ਸੀ ਉਹਦੇ ਚ ਚਾਰ ਅਕਿਊਜ਼ਡ ਅਸੀਂ ਦੋਸ਼ੀ ਫੜੇ ਸੀਗੇ ਉਹਦੇ ਬੈਕਵਰਡ ਲਿੰਕੇਜਸ ਦੇ ਵਿੱਚ ਜਿਹੜੇ ਇੰਪੋਰਟੈਂਟ ਗੱਲ ਆਈ ਹੈ ਬਲਵਿੰਦਰ ਐਲੀਅਸ ਕੋਪੀ ਐਕ ਬੰਦਾ ਜਿਹੜਾ ਜਗਤਪੁਰਾ ਤਰਨਤਾਰਨ ਦਾ ਰਹਿਣ ਵਾਲਾ ਹੈ ਤੇ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਹੈ ਗੋਨਾਨਕ ਦੇ ਯੂਨੀਵਰਸਿਟੀ ਦੇ ਵਿੱਚ 12ਵੀਂ ਪਾਸ ਹੈ 29 ਸਾਲ ਦੀ ਦੀ ਤਕਰੀਬਨ ਉਮਰ ਹੈ ਇਹ ਤੇ ਇਹਦੇ ਨਾਲ ਇੱਕ ਸਾਬਰ ਸੰਧੂ ਹੈਗਾ ਉਮਰਪੁਰਾ ਪਿੰਡ ਹੈ ਥਾਣਾ ਨਾਲਾ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਦਾ ਇਹ ਇੱਕ ਦਰਗਾਹ ਦੇ ਉੱਤੇ ਬਾਬੇ ਦਾ ਕੰਮ ਕਰਦਾ ਤਾਂਤਰਿਕ ਦਾ ਪੁੱਛਾ ਵਗੈਰਾ ਦਿੰਦਾ ਇਹ ਦੋਨੇ ਬੰਦੇ ਫੜੇਗੇ ਔਰ ਉਸ ਰਿਲੀਜੀਅਸ ਪਲੇਸ ਦਾ ਫਾਇਦਾ ਉਠਾ ਕੇ ਜੁਰਮ ਦਾ ਕੰਮ ਕਰਵਾ ਰਿਹਾ ਇਨਾਂ ਤੋਂ 1 ਕਿਲੋ ਹਿਰੋਇਨ ਤੇ ਦੋ ਪਿਸਟਲ 1.3 30 ਬੋਰ ਦਾ 30 ਬੋਰ ਦਾ ਇੱਕ 32 ਬੋਰ ਦਾ ਇਹ ਦੋਨੇ ਬੰਦੇ ਗ੍ਰਿਫਤਾਰ ਹੋਏ ਇਹਨਾਂ ਦੀ ਅਜੇ ਬਾਕੀ ਪੁੱਛ ਕੇ ਚੱਲ ਰਹੀ ਹੈ ਕਿਉਂਕਿ ਬਾਰਡਰ ਏਰੀਆ ਦੇ ਬੰਦੇ ਆ ਡਰੋਨ ਰਾਹੀਂ ਜਿਹੜੀਆਂ ਕਨਸਾਈਨਮੈਂਟਸ ਮੰਗਾ ਰਹੇ ਆ ਔਰ ਛਪਾਣ ਦਾ ਜਿਹੜਾ ਇਹ ਸਕਿਉਰਿਟੀ ਗਾਰਡ ਲੱਗਿਆ ਇੱਥੇ ਉਹ ਦੂਜਾ ਬਾਬਾ ਉੱਥੇ ਦਰਗਾਹ ਦੇ ਉੱਤੇ RAM ਨਾ ਆਪਣੇ ਜੜੀਆ ਅਨਸਾਈਮੈਂਟਸ ਨੂੰ ਛਪਾਂਦਾ ਯੱਕੇ ਡਿਸਟ੍ਰਿਬਿਊਟ ਕਰਨ ਦਾ ਕੰਮ ਕਰਦਾ ਇਸ ਤੋਂ ਇਲਾਵਾ ਐਫ ਆਈ ਆਰ ਨੰਬਰ 18 ਜਿਹੜੀ ਹੈ 291 2025 ਇਹ ਗੇਟ ਹਕੀਮਾ ਦੇ ਵਿੱਚ ਦਰਜ ਕੀਤੀ ਗਈ ਆ ਰਿਪੋਰਟ ਵੀ ਇਹਦੇ ਪਹਿਲਾਂ ਇਹਨ ਪਿਸਟਲ ਆਲਰੇਡੀ ਫੜੇ ਜਾ ਚੁੱਕੇ ਆ ਤੁਹਾਨੂੰ ਦੱਸ ਚੁੱਕੇ ਆ ਆਪਾਂ ਉਹਦੇ ਵਿੱਚ ਬੈਕਵਰਡ ਲਿੰਕੇਜਸ ਦੇ ਵਿੱਚ ਕੰਮ ਕਰਦੇ ਤੇ ਫਰਦਰ ਇਨਵੈਸਟੀਗੇਸ਼ਨ ਕਰਦੇ ਵਰਿੰਦਰ ਏਲੀਅਸ ਸਨ ਆਫ ਧੀਰਾ ਇੱਕ ਕੰਬੋ ਥਾਣੇ ਦਾ ਮਰਸਲ ਰੂਰਲ ਦਾ ਰਹਿਣ ਵਾਲਾ 23 ਸਾਲ ਦਾ ਲੇਬਰ ਦਾ ਕੰਮ ਕਰਦਾ ਤੇ 10ਵੀਂ ਪਾਸ ਹੈ। ਇਹਦੀ ਤੋਂ ਤਿੰਨ ਪਿਸਟਲ ਬੱਤੀ ਬੋਰ ਦੇ ਤੇ ਦੋ ਲਾਈਵ ਰਾਉਂਡਸ ਬਰਾਮਦ ਹੋਏ ਨੇ। ਇਹਦੇ ਜਿਹੜਾ ਇੰਟਰਸਟਿੰਗ ਗੱਲ ਇਹ ਹੈ ਕਿ ਲੋਕਲ ਕ੍ਰਾਈਮਨਲ ਨੇ ਜਿਹੜੇ ਆਪਣੇ ਆਪ ਨੂੰ ਹੁਣ ਜਿਹੜੀ ਜ਼ਿਆਦਾ ਕ੍ਰਾਈਮ ਦੀ ਦੁਨੀਆ ਦੇ ਵਿੱਚ ਪੈਰ ਰੱਖ ਰਹੇ ਸੀ ਪਿਸਟਲ ਵਗੈਰਾ ਮੰਗਾ ਕੇ ਇਹਨਾਂ ਨੂੰ ਜਦੋਂ ਪੁਲਿਸ ਪਾਰਟੀ ਨੇ ਸਾਡੀ ਨੇ ਚੈਲੰਜ ਕੀਤਾ ਸਾਡੇ ਕਾਂਸਟੇਬਲ ਜਦੋਂ ਇਹਨੂੰ ਫੰਡ ਦੀ ਕੋਸ਼ਿਸ਼ ਕਰ ਰਿਹਾ ਸੀ ਵਿਰਿੰਦਰ ਸਿੰਘ ਨੂੰ ਉਹਨੇ ਉਹਤੇ ਕਾਫੀ ਫਾਇਰ ਕੀਤੇ ਉਹਦੇ ਜਵਾਬੀ ਫਾਇਰ ਚ ਵੀ ਇਹਨੇ ਵੀ ਸਾਡੇ ਜਿਹੜਾ ਕਾਂਸਟੇਬਲਾ ਉਹਨੇ ਵੀ ਵਾਪਸ ਪੇਪਲਿਸ ਪਾਰਟੀ ਨੇ ਫਾਇਰ ਕੀਤੇ ਕਿਸੇ ਤੇ ਲੱਗੀ ਨਹੀਂ ਬਟ ਫਾਇਰਿੰਗ ਤੋਂ ਬਾਅਦ ਇਹ ਬੰਦਾ ਜਿਹੜਾ ਅਰੈਸਟ ਹੋਇਆ ਤੋਂ ਇਹ ਸਬੰਧ ਦੇ ਵਿੱਚ ਐਫ ਆਈ ਆਰ ਨੰਬਰ 10 16225 ਨੂੰ ਥਾਣਾ ਕੱਤੂ ਨੰਗਲ ਡਿਸਟ੍ਰਿਕਟ ਅਮਰਸਰ ਰੂਰਲ ਚ ਆਪਣੀ ਟੀਮ ਵੱਲੋਂ ਦਰਜ ਕਰਾਈ ਗਈ ਕਿਉਂਕਿ ਉਥੇ ਅਟੈਂਪਟ ਟੂ ਮਰਡਰ ਆਪਣੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਹੋਇਆ ਸੀ ਆਰਮਜ਼ ਆ ਜਿਹੜਾ ਇਲੀਗਲ ਆਰਮਜ਼ ਆ ਉਹ ਵੀ ਇਹਦੇ ਤੇ ਕਾਰਵਾਈ ਹੋਈ ਉੱਥੇ ਉਸ ਤੋਂ ਇਲਾਵਾ 1 ਕਿਲੋ ਹਿਰੋਇਨ ਜਿਹੜੀ ਹੈ ਉਹ ਲੇਟੈਸਟ 17 ਨੰਬਰ ਮੁਕੱਦਮਾ ਜਿਹੜਾ 16 2 25 ਦਾ ਹੈ ਇਹ ਚ ਰਾਜਵਿੰਦਰ ਸਲੋਫ ਅਫਤਾਰ ਸਿੰਘ ਹੈ ਢੰਡੇਰ ਥਾਣਾ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਦਾ ਹੈ 33 ਸਾਲ ਦਾ ਹੈਗਾ ਬੱਸ ਡਰਾਈਵਰ ਹੈ 12ਵੀਂ ਪਾਸ ਹੈ ਪਰਾਣਾ ਹੀਰੋਇਨ ਦਾ ਕੰਮ ਕਰਦਾ ਪਹਿਲਾਂ ਵੀ ਇਹਦੇ ਖਿਲਾਫ ਢੰਡੇਰ ਥਾਣੇ ਦੇ ਵਿੱਚ ਐਨਡੀਪੀਐਸ ਦਾ ਪਰਚਾ ਦਰਜ ਹੈ ਤੇ ਥਾਣਾ ਸਦਰ ਅੰਮ੍ਰਿਤਸਰ ਦੇ ਵਿੱਚ ਵੀ 2019 ਤੇ 18 ਦੇ ਵਿੱਚ ਇਹਦੇ ਖਿਲਾਫ ਪਰਚੇ ਦਰਜ ਨੇ ਇਹਦੇ ਨਾਲ ਇਹਦਾ ਸਾਥੀ ਹੈ ਰਵਿੰਦਰ son of ਅਫਤਾਰ ਸਿੰਘ ਢੰਡੇਰ ਥਾਣਾ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਇਹ ਟਰੱਕ ਡਰਾਈਵਰ ਦਾ ਕੰਮ ਕਰਦਾ 10ਵੇਂ ਪਾਸ ਹੈ ਇਹਨਾਂ ਦੋਨਾਂ ਤੋਂ 1 ਕਿਲੋ ਹੀਰੋਇਨ ਮਿਲਿਆ ਸੋ ਜੇ ਆਪਾਂ ਸਾਰੀ ਇਹ रिकवरी 2 ਦਿਨਾਂ ਦੇ ਵਿੱਚ ਲਾਈਏ ਸੀ ਆਈਏ 1 ਸਾਡੇ ਇੰਸਪੈਕਟਰ ਮੋਲਕਦੀਪ ਹਰਮਿੰਦਰ ਏਸੀਪੀ ਏਡੀਸੀਪੀ ਨਵਜੋਤ ਜੀ ਔਰ ਓਵਰਆਲ ਸੁਪਰਵੀਜ਼ਨ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਅਰਪੀਜ਼ਮੈਂਟ ਦੇ ਅਧੀਨ ਟੀਮ ਨੇ ਬੜਾ ਅੱਛਾ ਕੰਮ ਕੀਤਾ ਔਰ 2 ਕਿਲੋ ਟੋਟਲ ਤੇ 5 ਪਿਸਟਲ ਵਰਕ ਵਰਮੋਰ ਦੇ ਬਰਾਮਦ ਕੀਤੇ ਨੇ ਔਰ ਸਾਰੇ ਮੁਲਜ਼ਮ ਗ੍ਰਿਫਤਾਰ ਕੀ